ਅੱਜ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਪੰਜਾਬ ਵਿੱਚ ਦਰਿਆਵਾਂ ਚਾਹੇ ਪਾਣੀ ਨੇ ਬਹੁਤ ਤਬਾਈ ਮਚਾਈ ਹੋਈ ਹੈ ਮੈਂ ਅੱਜ ਇੱਕ ਚੰਡੀਗੜ੍ਹ ਮੀਟਿੰਗ ਦੇ ਵਿੱਚ ਆਇਆ ਸੀਗਾ ਮੈਂ ਵਾਪਸ ਜਾ ਰਿਹਾ ਸੀਗਾ ਤੇ ਮੈਂ ਸਤਲੁਜ ਦਰਿਆ ਦੇ ਉੱਤੇ ਖੜਾ ਰੋਪੜ ਜਿੱਥੋਂ ਪਾਣੀ ਪਤਾ ਨਹੀਂ ਕਿੰਨੀਆਂ ਸਪੀਡਾਂ ਦੇ ਵਿੱਚ ਪਾਣੀ ਜਾ ਰਿਹਾ ਉਹਦਾ ਅੱਜ ਹੀ ਰਾਵੀ ਦੇ ਵਿੱਚ ਵੀ ਪਾਣੀ ਬਹੁਤ ਆਇਆ ਬਿਆਸ ਦੇ ਵਿੱਚ ਵੀ ਪਾਣੀ ਬਹੁਤ ਆਇਆ ਮੇਰੀ ਬੇਨਤੀ ਹੈ ਕਿ ਹਰਿਆਣਾ ਤੇ ਵਾਸਤਾਂ ਦੀਆਂ ਸਰਕਾਰਾਂ ਨੂੰ ਖਾਸ ਤੌਰ ਤੇ ਜਦੋਂ ਓਖਾ ਟਾਈਮ ਹੁੰਦਾ ਜਦੋਂ ਗਰਮੀ ਆਉਂਦੀ ਹੈ ਜਦੋਂ ਉਹਨਾਂ ਨੂੰ ਪਾਣੀ ਦੀ ਲੋੜ ਪੈਂਦੀ ਹੈ ਉਦੋਂ ਸਾਡਾ ਪਾਣੀ ਚੋਰੀ ਵੀ ਕਰਦੇ ਆ ਉਦੋਂ ਸਾਡੇ ਨਾਲ ੱੱੱਕਾ ਵੀ ਕਰਦੇ ਆ ਸਾਨੂੰ ਕੋਟ ਖੇਦੀਆਂ ਜੀ ਵੀ ਖੜਦੇ ਆ ਜਿਹੜੀ ਉਹਨਾਂ ਤੋਂ ਬੇਨਤੀ ਹੈ ਅੱਜ ਪੰਜਾਬ ਦੇ ਉੱਤੇ ਭੀੜ ਬਣੀ ਆ ਪੰਜਾਬ ਦੇ ਵਿੱਚ ਪਾਣੀ ਨੇ ਤਬਾਹੀ ਮਚਾਈ ਆ ਪੰਜਾਬ ਦੇ ਤਿੰਨਾਂ ਜ਼ਿਲ੍ਹਿਆਂ ਨੇ ਬਹੁਤ ਨੁਕਸਾਨ ਜਿਹੜਾ ਹੋ ਰਿਹਾ ਸੋ ਮੈਂ ਮੈਂ ਅੱਜ ਇਹਨਾਂ ਦੋਵਾਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਓ ਪੰਜਾਬ ਦੀ ਮਦਦ ਕਰੋ ਔਖਾ ਟਾਈਮ ਆ ਪੰਜਾਬ ਦੀ ਮਦਦ ਕਰਨਾ ਤੁਹਾਡਾ ਫਰਜ਼ ਬਣਦਾ ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਲਈ ਇੱਕ ਸਪੈਸ਼ਲ ਜਿਹੜਾ ਵਿਸ਼ੇਸ਼ ਪੈਕੇਜ ਜਿਹੜਾ ਉਹ ਜਾਰੀ ਕਰੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਪੰਜਾਬ ਦੇ ਸਾਰੇ ਮੰਤਰੀਆਂ ਐਮ ਐਲ ਏ ਦੀ ਡਿਊਟੀ ਲਈ ਹੈ ਅਸੀਂ ਸਾਡੇ ਹੜਾ ਚ ਮੇਰਾ ਆਪਣਾ ਹਲਕਾ ਜਿਹੜਾ ਅਜਨਾਲਾ ਅਵਾਵੀ ਦਰਿਆ ਦੇ ਕੰਢੇ ਤੇ ਆ ਅੱਜ ਰਾਵੀ ਦਰਿਆ ਦੇ ਵਿੱਚ ਵੀ 5 ਲੱਖ ਕਿਊਸਕ ਤੋਂ ਉੱਪਰ ਪਾਣੀ ਜਿਹੜਾ ਆਇਆ ਉਹਦਾ ਜਦੋਂ 88 ਦੇ ਚੜ ਆਏ ਸੀਗੇ ਉਦੋਂ ਇੰਨਾ ਪਾਣੀ ਆਇਆ ਸੀਗਾ ਅੱਜ ਉੱਥੇ ਵੀ ਬਹੁਤ ਪਾਣੀ ਆ ਮੈਂ ਹੁਣੇ ਹੀ ਆਪਣੇ ਅਫਸਰਾਂ ਨੂੰ ਕਹਿ ਕੇ ਜੀਸੀਬੀ ਵਗੈਰਾ ਮੇਰਾ ਬੇਟਾ ਤੇ ਮੇਰੀ ਬੇਟੀ ਅਫਸਰਾਂ ਦੇ ਨਾਲ ਐਸਐਸਪੀ, ਏਡੀਸੀ, ਐਸਬੀਐਮ ਤਹਿਸੀਲਦਾਰ ਵੀਡੀਓ ਸਭ ਅਫਸਰ ਜਿਹੜੇ ਆ ਉਹ ਰਾਵੀ ਦਰਿਆ ਦੇ ਕੰਢੇ ਦੇ ਉੱਤੇ ਨੇ ਸਾਹਪੁਰ ਕੰਢੇ ਦੇ ਉੱਤੇ ਇਸ ਵੇਲੇ ਸਾਰੇ ਹੀ ਪ੍ਰਬੰਧ ਕਰ ਰਹੇ ਆ ਮੈਂ ਵੀ ਸਿੱਧਾ ਇੱਥੋਂ ਜਿਹੜਾ ਉਹ 라ਵੀ ਦਰਿਆ ਦੇ ਕੰਢੇ ਤੋਂ ਈ ਜ਼ਿਆਦਾ ਮੈਂ ਪਿਛਲੇ ਕਈ ਦਿਨਾਂ ਤੋਂ ਆਪਣੇ 라ਵੀ ਦੇ ਕੰਢੇ ਤੇ ਅੱਜ ਹੀ ਸਵੇਰੇ ਆਇਆ ਸੀਗਾ ਇੱਕ ਮੀਟਿੰਗ ਸੀਗੀ ਉਹ ਮੀਟਿੰਗ ਕਰਕੇ ਮੈਂ ਵਾਪਸ ਜਾ ਰਿਹਾ ਔਰ ਮੈਂ ਮੇਰੀ ਕੱਲ ਬੰਗਲੌਰ ਦੇ ਵਿੱਚ ਮੀਟਿੰਗ ਸੀਗੀ 7 ਦਿਨਾਂ ਵਾਸਤੇ ਸਾਡੀ ਲੋਕ ਲੇਖਾ ਕਮੇਟੀ ਜਿਹੜੀ ਆ ਉਹਦੀ ਮੀਟਿੰਗ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਬੰਗਲੌਰ ਜਾਦੇ ਸੀਗੇ ਪਰ ਮੈਂ ਆਪਣੀ ਉਹ ਮੀਟਿੰਗ ਵੀ ਕੈਨਸਲ ਕਰਤੀ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਆਪਣੇ ਲੋਕਾਂ ਨੂੰ ਛੱਡ ਕੇ ਨਹੀਂ ਜਾ ਸਕਦਾ ਕਿਉਂਕਿ ਖੜਾਂ ਦੀ ਤਬਾਈ ਮੇ đu ਚਿੰਤਾ ਵੜ ਵੜ ਖਾਦੀ ਆ ਕਿ ਮੇਰੇ ਨਾਲੇ ਹਲਕੇ ਦੇ ਲੋਕ ਵੀ ਪਾਣੀ ਦੀ ਕਰੋਪੀ ਦਾ ਸ਼ਿਕਾਰ ਨਾ ਹੋ ਜਾਣ ਸਾਡੇ ਲੱਖਾਂ ਅਜਾਦਾ ਏਕੜ ਜਿਹੜੀ ਜ਼ਮੀਨ ਹੈ ਉੱਥੇ ਉਹ ਖਰਾਬ ਹੋ ਗਈ ਜਿਹੜੀ ਰਾਵੀ ਦਰਿਆ ਦੇ ਸਾਡੀਆਂ ਫਸਲਾਂ ਜਿਹੜੀਆਂ ਖਰਾਬ ਕਰਤੀਆਂ ਸੋ ਮੈਂ ਇੱਕ ਵਾਰ ਫਿਰ ਹਰਿਆਣਾ ਤੇ ਵਾਸਤਾਨ ਤੇ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਔਖੇ ਟਾਈਮ ਤੇ ਸਾਨੂੰ ਦਬਾਉਂਦੇ ਹੋ ਔਖੇ ਟਾਈਮ ਤੇ ਸਾਨੂੰ ਕੋਰਟ ਕਿਚਿਹੜੀਆਂ 'ਚ ਖੜਦਿਓ ਸਾਡੇ ਕੋਲ ਪਾਣੀ ਧੱਕੇ ਦਾ ਲੈਂਦੇ ਹੋ ਚੋਰੀ ਕਰਦੇ ਹੋ ਅੱਜ ਮੌਕਾ ਦੇ ਆਓ ਸਾਡੀ ਬਾਹ ਫੜੋ ਦੇਖੋ ਕਿੰਦਾ ਪਾਣੀ ਜਾ ਰਿਹਾ ਤੇ ਸਾਡਾ ਪੰਜਾਬ ਦੀ ਤਬਾਈ ਲਈ ਜਾ ਰਿਹਾ ਸਤੋ ਦਰਿਆ ਦਾ ਇੰਨਾ ਪਾਣੀ ਆ ਵੀ ਕੋਈ ਕੰਦ ਨਹੀਂ ਕਰਦਾ ਵੀ ਇੱਥੇ ਤਹਾਂ ਪਿਆਸ ਇਸੇ ਤਰ੍ਹਾਂ ਜਿਹੜਾ ਰਾਵੀ ਇੰਨੇ ਦਰਿਆ ਮਾਦਾ ਪਾਣੀ ਬਹੁਤ ਜਾ ਰਿਹਾ ਸੋ ਮੇਰੀ ਸਭ ਨੂੰ ਬੇਨਤੀ ਹੈ ਕਿਓ ਪੰਜਾਬ ਦੀ ਬਾਹ ਫੜੋ ਵਕਤ ਆ ਗਿਆ ਇੱਧਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਾ ਘਰ ਹੈ ਸ੍ਰੀ ਅਨੰਦਪੁਰ ਸਾਹਿਬ ਮੇਰੇ ਪਿਤਾ ਦਾ ਘਰ ਹੈ ਮੈਂ ਆਪਣੇ ਪਿਤਾ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਗੁਰੂ ਗੋਬਿੰਦ ਸਿੰਘ ਜੀ ਦੇ ਕਿ ਮੇਰੇ ਪਿਤਾ ਕਿਰਪਾ ਕਰ ਕਿਸਾਨਾਂ ਨੂੰ ਬਚਾ ਕੇ ਰੱਖ ਸਾਡੀ ਕਿਸਾਨੀ ਤਬਾਹ ਹੋ ਚੱਲੀ ਹੈ ਅਗਲੇ ਪਾਸੇ ਸਾਡੀਆਂ ਫਸਲਾਂ ਬਹੁਤ ਬੁਰੀ ਹਾਲ ਹੋ ਰਹੀ ਹੈ ਸਾਡੇ ਘਰ-ਬਾਰ ਜਿਹੜੇ ਟੱਟ ਰਹੇ ਆ ਉਹ ਵੀ ਕਿਰਪਾ ਕਰ ਸਾਡੇ ਤੇ ਸਾਨੂੰ ਬਲ ਬਖਸ਼ ਕੇ ਅਸੀਂ ਇਹ ਸਾਰਾਂ ਦੀ ਕੋਪੀ ਦੇ ਵਿਰੁੱਧ ਜੰਗ ਲੜ ਸਕੀਏ ਹਰਾਂ ਦੀ ਕੋਪੀ ਦਾ ਜਿਹੜਾ ਟੱਕਰ ਦਾ ਕਰ ਸਕੀਏ ਤੇ ਆਪਣੇ ਲੋਕਾਂ ਦੀ ਸੁਰੱਖਿਆ ਕਰ ਸਕੀਏ ਮੈਂ ਇਹੀ ਬੇਨਤੀਆਂ ਕਰਨੀਆਂ ਚਾਹੁੰਦਾ ਸੀਗਾ ਫਿਰ ਜਾਂਦਾ ਜਾਂਦਾ ਮੈਂ ਕਹੂੰਗਾ ਹਰਿਆਣੇ ਵਾਲਿਓ ਆਓ ਰਾਜਸਥਾਨ ਵਾਲਿਓ ਆਓ ਪੰਜਾਬ ਦੀ ਮਦਦ ਕਰੋ ਆਓ ਬੋਦੀ ਜੀ ਪੰਜਾਬ ਦੀ ਸਪੈਸ਼ਲ ਪੈਕਸ ਪੰਜਾਬ ਨੇ ਬਹੁਤ ਜੰਗਾਂ ਲੜੀਆਂ ਇਸ ਦੇਸ਼ ਵਾਸਤੇ ਹੁਣ ਪੰਜਾਬ ਨੂੰ ਲੋੜ ਆ ਮਦਦ ਚਾਉ ਸਾਡੇ ਜਾਣੇ ਜਿੱਦਾਂ ਸਾਡੇ ਮੰਤਰੀ ਐਮ ਐਲ ਏ ਲੱਗੇ ਆ ਤੁਸੀਂ ਵੀ ਆਓ ਤੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੇਗੇ ਪੰਜਾਬ ਦੀ ਬਾਫੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ